ਸੁਣਾ, ਚੰਗੀ ਰਹੀ ਹੈ ਕਿ ਨਹੀਂ? ਐਵੇਂ ਕਹਿਣ ਡਈ ਆ ਮੈਂ ਬੱਸੇ ਚੱਲ ਜਾਣਾ। ਆ ਮੀਂਹ ਵੇਖ ਕਿੰਨਾ ਆਉਣ ਡਿਆ ਏ।
ਤੇ ਬੱਸ 'ਚ ਮੈਂ ਕਿਹੜਾ ਭਿੱਜ ਜਾਣਾ ਸੀ?
ਪਰ ਫਿਰ ਵੀ ਇਹੋ ਜਿਹਾ ਮਜ਼ਾ ਥੋੜੀ ਨਾ ਵਾ। ਮੌਸਮ ਵੇਖ ਕਿੱਡਾ ਵਧੀਆ ਹਨਾ। ਤੇ ਦੱਸ ਕਿਹੜਾ ਗਾਣਾ ਲਾਵਾਂ?
ਰਹਿਣ ਦੋ, ਚੁੱਪ ਕੀਤੇ ਰਹੋ, ਮੈਨੂੰ ਪਤਾ ਕਿੰਨਾ ਡਰ ਲੱਗਣ ਡਿਆ ਵਾ।
ਉਹ ਡਰ ਵਾਲੀ ਕਿਹੜੀ ਗੱਲ ਆ ਦੱਸ?
ਗੱਲ ਕਿਉਂ ਨਹੀਂ? ਜੇ ਕਿਸੇ ਨੇ ਪਹਿਚਾਨ ਲਿਆ ਨਾ, ਮੇਰੇ ਘਰ ਜਾਂਦੀ ਦੀਆਂ ਲੱਤਾਂ ਵੱਢ ਦੇਣੀਆਂ ਮੇਰੇ ਪਿਓ ਨੇ।
ਇੱਕ ਤੇ ਤੂੰ ਨਾ ਡਰਦੀ ਬੜਾ, ਪਤਾ ਨਹੀਂ ਕੀ ਗੱਲ ਆ।
ਡਰ ਹੁੰਦਾ ਵਾ ਤੁਹਾਨੂੰ ਨੀ ਆਪਣੇ ਘਰਦਿਆਂ ਦਾ ਡਰ ਹੈਗਾ?
ਆਹੋ।
ਤੁਸੀਂ ਤੇ ਕਿਤੇ ਡਰਦੇ ਉਹਨਾਂ ਨਾਲ ਗੱਲ ਵੀ ਨਹੀਂ ਕਰਨ ਦੇ।
ਠੀਕ ਆ।
ਮੈਨੂੰ ਬੜਾ ਕਹਿਣ
ਕੋਈ ਨਹੀਂ, ਬਸ ਥੋੜੇ ਦਿਨਾਂ ਕਰ ਹੀ ਦੇਣੀ ਹੈ। ਕੁਝ ਖਾਣ ਪੀਣ ਨਾ ਚੱਲੀਏ?
ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਤੇ ਮੈਨੂੰ ਪਿੰਡੋਂ ਪਛਾਂ ਹੀ ਤਾਰ ਦਿਓ।
ਇੰਨਾ ਕੁ ਤੇ ਮੈਨੂੰ ਵੀ ਪਤਾ ਏ। ਤੂੰ ਇਦਾਂ ਕਰਿਆ ਕਰ ਹਾਂ, ਅੱਡੇ ਤੇ ਆਣ ਕੇ ਫੋਨ ਕਰ ਦਿਆ ਕਰ ਹਾਂ, ਤੇ ਤੈਨੂੰ ਮੈਂ ਲੈ ਵੀ ਜਾਵਾਂ ਕਰਾਂਗਾ ਤੇ ਛੱਡ ਵੀ ਜਾਵਾਂ ਕਰਾਂਗਾ।
ਮੈਂ ਤੇ ਅੱਜ ਤੁਹਾਡੇ ਨਾਲ ਆਣ ਕੇ ਪਛਤਾਉਂਦੀ, ਮੈਂ ਤੇ ਗਾਂਹ ਕਦੇ ਤੁਹਾਡੇ ਨਾਲ ਗੱਲ ਵੀ ਨਹੀਂ ਕਰਦੀ।
ਮੈਂ ਤੈਨੂੰ ਕੀ ਕਹਿਤਾ ਇਹੋ ਜਿਹਾ? ਏਦਾਂ ਮੂੰਹ ਤੇ ਨਾ ਹੱਥ ਬਾਰ-ਬਾਰ ਧਰ, ਏਦਾਂ ਸਗੋਂ ਜ਼ਿਆਦਾ ਸ਼ੱਕ ਹੁੰਦਾ ਕਿਸੇ ਨੂੰ।
ਤੁਸੀਂ ਨਾ ਚੁੱਪ ਕੀਤੇ ਰਹੋ।
ਉਹ ਇੱਥੇ ਕਿਹੜਾ ਕੋਈ ਸੁਣਨ ਡਿਆ ਹੈ? ਕਦੇ ਤੇ ਹੱਸ ਕੇ ਗੱਲ ਕਰ ਲਿਆ ਕਰ।
ਮੈਂ ਤੇ ਕਹਿੰਦੀ ਮੈਨੂੰ ਇੱਥੇ ਹੀ ਤਾਰ ਦੋ, ਮੈਂ ਆਪੇ ਬੱਸੇ ਚੱਲ ਜਾਂਗੀ। ਕਿਉਂ ਤੁਸੀਂ ਮੈਨੂੰ ਘਰੋਂ ਕਢਾਉਣਾ ਵਾ?
ਕੁਝ ਨਹੀਂ ਹੁੰਦਾ, ਆਰਾਮ ਨਾਲ ਬੈਠੀ ਰਹਿ। ਘਰੋਂ ਕਢਾਉਣਾ ਤੈਨੂੰ ਇੱਥੇ।
ਏਦਾਂ ਕਰਨੀ ਆ, ਸ਼ਰਨ ਨੂੰ ਕਹਿੰਨੀ ਆ ਵੀ ਨਵ ਨੂੰ ਫੋਨ ਲਾ ਹਾਂ। ਉੱਤੋਂ ਇੰਨਾ ਬੱਦਲ ਹੋਇਆ ਵਾ, ਕੁੜੀ ਆਈ ਨੀ ਗੀ, ਟਾਈਮ ਵੀ ਵਾਹਵਾ ਹੋ ਗਿਆ ਵਾ। ਜਾਵਾਂ ਭਲਾ।
ਪਿੰਦਰ, ਤੁਸੀਂ ਬਹੁਤਾ ਨਹੀਂ ਅੱਗੇ ਅੱਗੇ ਜਾਈ ਜਾਂਦੇ ਪਏ ਜੇ, ਇੱਥੇ ਤਾਰ ਦੋ ਮੈਨੂੰ, ਮੈਂ ਤੁਰ ਕੇ ਚੱਲ ਜਾਂਗੀ।
ਖਲੋ ਜਾ ਹਾਂ, ਜਰਾ ਵੀ ਕਰਿਆ ਕਰ ਐਵੇਂ ਹੀ।
ਹੱਦ ਹੋ ਗਈ ਵੈਸੇ ਤੁਹਾਡੇ ਵਾਲੀ, ਮੈਂ ਛਾਲ ਮਾਰ ਦੇਣੀ ਬਾਰੀ ਖੋਲ ਕੇ।
ਠੀਕ ਆ।
ਆਹੋ। ਬਸ ਕਰੋ ਯਾਰ, ਤਾਰ ਦੋ ਇੱਥੇ।
ਬਸ ਉਹ ਮੋੜ ਤੇ ਮੈਂ ਤਾਰ ਦੇਣਾ ਤੈਨੂੰ, ਉੱਥੋਂ ਤੂੰ ਚੱਲ ਜੀਂ ਪਰਾਂ ਨੂੰ। ਨਾਲੇ ਇੱਥੇ ਕਿਸੇ ਨੂੰ ਕੀ ਪਤਾ ਕੌਣ ਆ ਤੇ ਕੌਣ ਨਹੀਂ ਆ। ਇੰਨਾ
ਤੁਹਾਡਾ ਨਹੀਂ ਪਤਾ, ਮੇਰਾ ਤੇ ਪਤਾ ਵਾ ਨਾ।
ਓਏ ਅੱਜ ਕੱਲ ਕੋਈ ਨਹੀਂ ਧਿਆਨ ਦਿੰਦਾ ਹੁੰਦਾ ਇੰਨਾ।
ਆਹ, ਦਿੰਦੇ ਨੀ ਧਿਆਨ ਤੁਹਾਨੂੰ ਜ਼ਿਆਦਾ।
ਲੋਕਾਂ ਨੂੰ ਆਪਣੇ ਆਪ ਦਾ ਨਹੀਂ ਵੇਲ ਹੁੰਦਾ ਤੇ ਤੂੰ ਐਵੇਂ ਹੀ। ਇੱਥੇ ਖਿਲਾਰਦਾ।
ਖਿਲਾਰੋ ਤੇ ਸਹੀ।
ਇੱਕ ਲੰਮੇ ਪੈ ਜਾਂਦੇ ਆ, ਸਰਾਣੇ ਵੀ ਨੀ ਸਿੱਧੇ ਕਰਦੇ। ਕਿੱਦਾਂ ਉਹਨਾਂ ਦੇ ਲੱਕ ਤੋੜੇ ਆ।
ਸ਼ਰਨ ਪੁੱਤ।
ਹਾਂਜੀ ਮੰਮੀ।
ਮੈਂ ਕਿਹਾ ਨਵ ਨੂੰ ਫੋਨ ਲਾ, ਟਾਈਮ ਬੜਾ ਹੋ ਗਿਆ, ਜਾਈ ਨੀ ਗੀ।
ਨਹੀਂ ਮੰਮੀ, ਉਹ ਤੇ ਆ ਜਾਂਦੀ ਹੁੰਦੀ ਟਾਈਮ ਨਾਲ ਹੀ।
ਵੇਖਾਂ ਟਾਈਮ ਕਿੰਨਾ ਹੋਇਆ, ਟਾਈਮ ਤਾਂ ਮੈਨੂੰ ਵਾਹਵਾ ਲੱਗਣ ਡਿਆ।
ਟਾਈਮ ਤੇ ਮੈਂ ਵੀ 2:45 ਹੋ ਗਏ ਆ।
ਆਹੋ, ਉਹ ਤਾਂ 2:30 ਵਜੇ ਆ ਜਾਂਦੀ ਹੈ। ਲਾ ਮੇਰੀ ਧੀ ਫੋਨ।
ਚੱਲ ਕੋਈ ਨਹੀਂ, ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡਏ ਹੋ? ਉਹ ਆ ਜਾਂਦੀ ਆ, ਸਿਆਣੀ ਆ ਉਹ ਵੀ।
ਲੈ ਪੁੱਤ, ਮਿੰਟ ਮਿੰਟ ਤੇ ਬੱਸਾਂ ਆਉਂਦੀਆਂ ਨੇ, ਤੇ ਭਲਾ ਇਹ ਕਿਹੜੇ ਕੰਮ ਹੋਏ ਵੀ ਜੇ ਤੂੰ ਸ਼ਦੈਣੇ ਉੱਥੋਂ ਟਾਈਮ ਨਾਲ ਨਿਕਲ, ਕਿਸੇ ਵੇਲੇ ਪਤਾ ਨਹੀਂ ਹੁੰਦਾ ਮੀਂਹ ਕਣੀ ਦਾ।
ਚੱਲ ਕੋਈ ਗੱਲ ਨਹੀਂ, ਕੀ ਪਤਾ ਨਾ ਵੀ ਗਾਂਹ ਪਿਛਾਂਹ ਹੋ ਗਈ ਹੋਵੇ, ਆ ਜਾਂਦੀ ਹੈ। ਕੋਈ ਮੈਂ ਲਾਉਣੀ ਆ ਫੋਨ।
ਲਾ ਭਲਾ।
ਫੋਨ ਨੀ ਗਾ ਲੱਗਣ ਡਿਆ ਮੰਮੀ।
ਹਾਏ, ਫੋਨ ਨੂੰ ਕੀ ਹੋ ਗਿਆ?
ਮੌਸਮ ਖਰਾਬ ਆ ਨਾ ਤੇ ਨੈਟਵਰਕ ਨਹੀਂ ਆਉਂਦਾ ਹੋਣਾ।
ਚੱਲ ਇੱਕ ਵਾਰੀ ਫੇਰ ਲਾ ਕੇ ਵੇਖੀਂ ਮੇਰੀ ਧੀ, ਹੈਂ।
ਕੋਈ ਗੱਲ ਨੀ, ਲਾ ਦਿੰਨੇ ਆ ਫੇਰ।
ਲਾ, ਮੈਂ
ਆ ਜਾਂਦੀ ਆ, ਕੋਈ ਗੱਲ ਨੀ, ਟੈਨਸ਼ਨ ਨਾ ਲਓ ਤੁਸੀਂ।
ਮੈਂ ਗੇਟ ਅੱਗੇ ਜਾਣੀ।
ਚੱਲ ਕੋਈ ਨਹੀਂ, ਵੇਖ ਲਓ, ਆ ਜਾਣਾ ਉਹਨੇ। ਪਤਾ ਨਹੀਂ ਅੱਜ ਇੰਨਾ ਟਾਈਮ ਹੋ ਗਿਆ, ਆਈ ਕਿਉਂ ਨਹੀਂ ਗੀ। ਮੰਮੀ ਵੀ ਐਵੇਂ ਟੈਨਸ਼ਨ ਲਈ ਜਾਣ ਡਏ ਆ। ਸਿਆਣੀ ਆ ਕੁੜੀ, ਉਹਨੂੰ ਪਤਾ ਵਾ ਮੈਂ ਟਾਈਮ ਨਾਲ ਘਰ ਜਾਣਾ ਵਾ।
ਮੇਰੀ ਗੱਲ ਸੁਣ, ਸਵੇਰੇ ਕਰਦੀਂ ਫਿਰ ਫੋਨ।
ਮੈਂ ਨੀ ਫੋਨ ਕਰਨਾ।
ਮੇਰੀ ਗੱਲ ਸੁਣ, ਕਰਨਾ ਕਿਉਂ ਨਹੀਂ?
ਪਿੰਦਰ, ਦਿਮਾਗ ਸਹੀ ਹੈ ਤੁਹਾਡਾ?
ਚੱਲ ਸ਼ਾਮ ਨੂੰ ਕਰੂੰਗਾ ਫਿਰ।
ਮੇਰੇ ਫੋਨ ਤੇ ਫੋਨ ਨਾ ਲਾਇਆ, ਮੈਂ ਜਾਂਦਾ ਬੰਦ ਕਰ।
ਚੰਗਾ, ਚੱਲ ਠੀਕ ਆ।
ਲੈ, ਮੇਰੀ ਧੀ ਆ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ ਪੁੱਤ, ਇੰਨੀ ਲੇਟ ਕਿਉਂ ਹੋਈ ਆ ਬਾਊ?
ਮੰਮੀ, ਤੁਹਾਨੂੰ ਵੀ ਪਤਾ ਹੈ ਕਿੰਨਾ ਮੀਂਹ ਪੈਣ ਡਿਆ ਵਾ, ਤੇ ਅਸੀਂ ਪਹਿਲਾਂ ਕਾਲਜ 'ਚ ਹੀ ਖਲੋ ਗਈਆਂ ਤੇ ਉਹ ਜਿਹੜੀ ਬੱਸ ਸਾਡੀ ਪਹਿਲੀ ਸੀ ਉਹ ਲੰਘ ਗਈ ਤੇ ਫਿਰ ਬਾਅਦ ਵਿੱਚ ਦੂਜੀ ਜਿਹੜੀ ਉਹ 10 ਮਿੰਟ ਲੇਟ ਆਈ, ਮੀਂਹ ਮੂੰਹ ਕਰਕੇ ਲੇਟ ਆਈ ਹੋਊਗੀ, ਤਾਂ ਕਰਕੇ ਹੀ ਆ।
ਜੇ ਪੁੱਤ ਫੋਨ ਲਾਉਣ ਡਏ ਤੇ ਫੋਨ ਵੀ ਨਹੀਂ ਲੱਗਿਆ
ਫੋਨ ਮੰਮੀ ਮੇਰਾ ਬੰਦ ਹੋ ਗਿਆ ਸੀ।
ਹਾਂ, ਤੇ ਇਹਨੂੰ ਚਾਰਜ ਕਰਕੇ ਖੜਿਆ ਕਰ।
ਚਾਰਜ ਤੇ ਮੰਮੀ ਫੁੱਲ ਕਰਕੇ ਹੀ ਖੜਿਆ ਸੀ। ਕੁੜੀਆਂ ਨੇ ਨਾ ਉੱਥੇ ਫੋਨ ਫੜ ਲਿਆ ਤੇ ਜੇ ਮੈਂ ਉਹਨਾਂ ਨੇ ਕਿਹਾ ਵੀ ਨਾ ਛੇੜੋ ਤੇ ਅੱਗੋਂ ਪਤਾ ਮਜ਼ਾਕ ਕਰਦੀਆਂ ਸੀ ਵੀ ਤੂੰ ਤੇ ਆਪਣੇ ਫੋਨ ਨੂੰ ਹੱਥ ਨੀ ਲਾਉਣ ਦਿੰਦੀ, ਤੂੰ ਮਾਣ ਕਰਦੀ ਆ। ਫਿਰ ਦੱਸੋ ਮੈਂ ਵੀ ਕੀ ਕਰਾਂ?
ਤੂੰ ਤਨੀਸ਼ਾ ਦਾ ਨੰਬਰ ਦੇ ਕੇ ਜਾਇਆ ਕਰ ਜਾਂ ਦੂਜੀ ਸਰਨ ਦਾ ਦਿਆ ਕਰ, ਮੈਂ ਹੋਰ ਕਿਸੇ ਤੇ ਹੀ ਲਾ ਲਾਂ ਪੁੱਤ।
ਚਲੋ ਮੰਮੀ ਕੋਈ ਨਹੀਂ, ਮੈਂ ਤੁਹਾਨੂੰ ਉਹਨਾਂ ਦੇ ਨੰਬਰ ਵੀ ਦੇ ਦਾਂਗੀ। ਆਹੋ। ਆਪਣੇ ਫੋਨ ਪਹਿਲਾਂ ਡਾਊਨ ਕਰ ਲੈਂਦੀਆਂ, ਫੇਰ ਹੀ ਮੇਰੇ ਵੱਲ ਹੁੰਦੀਆਂ ਨੇ।
ਕੁਛ ਨਹੀਂ ਹਾਲ ਨਿਆਣਿਆਂ ਦਾ ਵੀ, ਇਹਨਾਂ ਨੂੰ 24 ਘੰਟੇ ਫੋਨ ਹੀ ਚਾਹੀਦੇ ਆ।
ਤੇ ਹੋਰ ਮੰਮੀ, ਮਾੜਾ ਜਿਹਾ ਬਸ ਟਾਈਮ ਫ੍ਰੀ ਹੋਏ ਨਾ, ਉਸੇ ਵੇਲੇ ਫੋਨ, ਉਸੇ ਵੇਲੇ ਫੋਨ, ਵੀਡੀਓ ਬਣਾ ਲਈਏ, ਰੀਲ ਬਣਾ ਲਈਏ, ਇਦਾਂ ਹੀ ਕਰਦੀਆਂ ਰਹਿੰਦੀਆਂ ਵਾਂ।
ਬਸ ਠੀਕ ਆ, ਤੇ ਮਾਂ ਪਿਓ ਭਾਵੇਂ ਓਦਾਂ ਸੁੱਕਣੇ ਪਿਆ ਰਹੇ।
ਕੋਈ ਨਾ ਮੰਮੀ, ਤੁਸੀਂ ਕਿਉਂ ਫਿਕਰ ਕਰਦੇ ਹੋ ਇੰਨੀ? ਮੈਂ ਕਿਹੜੀ ਨਿਆਣੀ ਆ?
ਉਹ ਤਾਂ ਪੁੱਤ ਮੈਨੂੰ ਪਤਾ ਵਾ ਤੂੰ ਸਿਆਣੀ ਆ, ਮੈਨੂੰ ਫਿਕਰ ਤਾਂ ਨਹੀਂ, ਪਰ ਫੇਰ ਵੀ ਜਦੋਂ ਧੀਆਂ ਪੁੱਤ ਜਵਾਨ ਹੋਣ, ਫਿਕਰ ਹੁੰਦਾ ਵੀ ਆ ਪੁੱਤ।
ਮੰਮੀ, ਇੰਨੀ ਟੈਨਸ਼ਨ ਨਾ ਲਿਆ ਕਰੋ।
ਚੱਲ ਆ ਮੇਰੀ ਧੀ, ਕੋਈ ਖਾ ਪੀ ਲੈ।
ਹਜੇ ਸੋਚਣ ਡਿਆ ਹਾਂ ਇਹਨੂੰ ਕਵਾਂਗਾ ਵੀ ਕਿਸੇ ਦਿਨ ਚੱਲਾਂਗੇ ਘੁੰਮਣ ਫਿਰਨ। ਇਹਨੇ ਸਵਾਹ ਜਾਣਾ ਏ, ਇੱਕ ਤੇ ਡਰਦੀ ਬੜਾ ਏ, ਜਿੱਦਾਂ ਧੋਖ ਪੀੜੀ ਹੁੰਦੀ ਘਰਦਿਆਂ ਨੇ। ਹੁਣ ਇਹਦੇ ਕਰਕੇ ਭਾਵੇਂ ਘਰੋਂ ਵੱਖਰੀਆਂ ਗਾਲਾਂ ਪੈਣ ਕਿ ਇੰਨਾ ਲੇਟ, ਚੱਲ ਭੱਜ ਭੁੱਜ ਲਾ ਆੜਾਂਗਾ, ਮੈਂ ਆਖਣਾਗਾ ਮੀਂਹ ਜ਼ਿਆਦਾ ਆਉਣ ਡਿਆ ਪਿਆ ਤੇ ਮੈਂ ਰੁਕ ਗਿਆ ਘੜੀ, ਪਰ ਉਹਨਾਂ ਕਹਿਣਾ ਤੂੰ ਚੇਚੀ ਗੱਡੀ ਖੜੀ ਤੇ ਅਜੇ ਵੀ ਲੇਟ।
ਚੱਲ ਯਾਰ, ਸਮਾਨ ਲਿਆ ਕੇ ਦੇਣਾ ਮਿਸਤਰੀਆਂ ਨੂੰ, ਨਾਲੇ ਉਧਰੋਂ ਹੋਣਾ ਤੇ ਨਾਲੇ ਨਾ ਜੀਵਨ ਨੂੰ ਪੁੱਛ ਲੈਣਾ ਕੋਈ ਚੀਜ਼ ਤੇ ਨਹੀਂ ਚਾਹੀਦੀ, ਸੌਦਾ ਪੱਤਾ ਚਲੋ ਵੀ ਨਾਲ ਲਿਆ ਜਾਊਗਾ ਹੁਣ ਹਨਾ, ਮੁੜ ਕੇ ਕਿੱਥੇ ਤੁਰਿਆ ਫਿਰੂੰਗਾ ਉੱਥੇ। ਜੀਵਨ, ਮੈਂ ਚੱਲਿਆ ਸ਼ਹਿਰ ਨੂੰ, ਤੂੰ ਕੁਛ ਮੰਗਵਾਉਣਾ ਵਾ?
ਆਹੋ, ਲਿਆਉਣ ਵਾਲਾ ਵਾ ਸਮਾਨ ਕਿੰਨਾ ਹੀ ਕਰਦਾ, ਤੇ ਆਜੋ ਮੈਂ ਦੱਸ ਦਿੰਨੀ ਆ ਤੁਹਾਨੂੰ।
ਚੱਲ ਫਿਰ ਠੀਕ। ਇਹ ਆ ਵੀ ਲਿਸਟ ਬਣਾ ਦੇ ਮੈਨੂੰ, ਹੈਂ।
ਲਿਸਟ ਹੁਣ ਕਿੱਥੇ ਬਣਾਉਂਦੀ ਰਹੂੰਗੀ, ਪੈਨ ਕਿਹੜਾ ਲੱਭਣਾ ਵਾ ਛੇਤੀ ਨਾਲ। ਤੁਸੀਂ ਏਦਾਂ ਕਰੋ, ਮੋਟਾ ਮੋਟਾ ਸੌਦਾ ਵਾ, ਤੁਹਾਨੂੰ ਮੈਂ ਦੱਸ ਦਿੰਨੀ ਆ, ਤੇ ਜੇ ਕੋਈ ਭੁੱਲ ਜੂਗਾ ਨਾ ਮੈਨੂੰ ਫੋਨ ਕਰਕੇ ਪੁੱਛ ਲਿਓ।
ਉਹ ਮੇਰੀ ਗੱਲ ਸੁਣ, ਲਿਖਿਆ ਜਿਹੜਾ ਨਾ ਕੋਲ ਚੰਗਾ ਹੁੰਦਾ, ਮੇਰਾ ਵੀ ਇੰਨਾ ਦਿਮਾਗ ਹੈ ਨਹੀਂਗਾ।
ਚੱਲ ਏਦਾਂ ਕਰੋ ਫਿਰ, ਜਦ ਦੁਕਾਨ ਤੇ ਪਹੁੰਚ ਜਾਓਗੇ ਨਾ, ਤੇ ਮੈਨੂੰ ਫੋਨ ਕਰ ਲਿਓ, ਮੈਂ ਲਿਖਾ ਦੂੰਗੀ ਉੱਥੇ ਹੀ।
ਆਹੋ।
ਤੇ ਓਦਾਂ ਨਾ ਏਦਾਂ ਮੈਂ ਮੂੰਹ ਜ਼ਬਾਨੀ ਮਾੜਾ ਮੋਟਾ ਦੱਸ ਦਿੰਨੀ ਆ ਤੁਹਾਨੂੰ।
ਆਹੋ, ਚੱਲ ਠੀਕ।
ਆਹੋ, 5 ਕਿਲੋ ਖੰਡ ਲੈ ਆਇਓ, ਮਿਸਤਰੀ ਲੱਗੇ, ਚਾਹ ਤੇ ਰੋਜ਼ ਦੇਣੀ ਹੁੰਦੀ ਆ।
ਆਹੋ।
ਹੈਂ, ਤੇ ਅੱਧਾ ਕਿਲੋ ਪੱਤੀ ਲੈ ਆਇਓ। ਆਹ ਦੋ ਚੀਜ਼ਾਂ ਤੇ ਮੇਨ ਵਾ, ਲੈ ਕੇ ਆਇਓ। ਤੇ ਕੁੜੀ ਵਾਸਤੇ ਨਾ ਬਿਸਕੁਟ ਲੈ ਆਇਓ, ਨਵ ਨੂੰ ਬੜੇ ਪਸੰਦ ਵਾ। ਉਹ ਤੇ ਆਉਂਦੀ ਆਣ ਕੇ ਡੱਬੇ ਫੋਲਦੀ ਆ ਵੀ ਚਾਚੀ ਬਿਸਕੁਟ ਕਿੱਥੇ ਆ?
ਦੋ ਪੈਕਟ ਲੈ ਆਵਾਂ 10-10 ਵਾਲੇ ਵੱਡੇ ਉਹਦੇ?
ਉਹ 10-10 ਵਾਲੇ ਨਹੀਂ, 50-50 ਵਾਲੇ ਬੇਕਰੀ ਵਾਲੇ ਲੈ ਕੇ ਆਹ, ਬੇਕਰੀ ਵਾਲੇ ਲੈ ਆਇਓ ਤੁਸੀਂ।
ਓਏ ਉਹ ਜਿਹੜੇ ਵੱਡੇ ਹੁੰਦੇ, ਮੈਂ ਉਹੀ ਕਹਿਣ ਡਿਆ। ਜਿਨ੍ਹਾਂ 'ਚ 12-12, 13-13 ਪੈਕਟ ਹੁੰਦੇ ਆ।
ਆਹੋ, ਉਹ ਲੈ ਕੇ ਆਇਓ, ਫਿਰ ਇਹ ਆ ਵੀ ਕੁੜੀ ਵਾਹਵਾ ਆਣ ਕੇ ਤੇ ਖਾ ਪੀ ਲੈਂਦੀ ਆ।
ਉਹ ਚੱਲ ਕੋਈ ਨੀ, ਬੱਚੀ ਆ।
ਆਹੋ।
ਜੀ ਕਰਦਾ ਵਾ ਕਿ ਕਿਸੇ ਨਾ ਕੋਈ ਕੁਛ ਨਾ ਕੁਛ ਖਾਣ ਨੂੰ।
ਇੱਕ ਉਹ ਨਮਕੀਨ ਖਾਂਦੀ ਹੁੰਦੀ, ਜਿਹੜੀ ਮੋਟੀ ਮੋਟੀ ਸੇਵੀਆਂ ਵਾਲਾ ਹੁੰਦਾ ਨਾ।
ਉਹ ਲੈ ਆਵਾਂ?
ਉਹ ਲੈ ਆਇਓ ਉਹਦੇ ਆਹੋ, ਉਹਨੇ ਜਦੋਂ ਆਉਣਾ ਵਾ ਨਾ, ਉਹਦਾ ਧਿਆਨ ਰਸੋਈ 'ਚ ਡੱਬਿਆਂ 'ਚ ਜਾਣਾ ਪਹਿਲਾਂ।
ਉਹ ਲੈ ਆਵਾਂ ਪੈਕਟ ਇੱਕ? ਮੇਰੀ ਗੱਲ ਸੁਣ ਲੈ ਪਹਿਲੋਂ, ਬੱਚਾ ਹੁੰਦਾ ਇਸੇ ਕਰਕੇ ਆ, ਠੀਕ ਨੀ?
ਨਹੀਂ ਨਹੀਂ,
ਹੁਣ ਜੇ ਤੂੰ ਚੰਗੀ ਆ ਨਾ ਤੇ ਤਾਂ ਇੱਥੇ ਆਉਂਦੀ ਆ, ਨਹੀਂ ਤੇ ਅੱਜ ਕੱਲ ਕੌਣ ਕਿਸੇ ਚਾਚੀ ਦੇ ਘਰ ਜਾਂਦਾ ਵਾ, ਹੈਂ?
ਨਹੀਂ, ਕੁੜੀ ਤੇ ਮੇਰੇ ਨਾਲ ਬੜਾ ਕਰਦੀ ਆ।
ਉਹੋ ਤੇ ਗੱਲ ਵਾ।
ਉਹਦੇ ਕਰਕੇ ਤੇ ਫਿਰ ਮਨ ਹੋਰ
ਤੇਰੇ ਹੁੰਦਿਆਂ ਤੇਰੇ ਨਾਲ ਕਦੀ ਰੋਟੀਆਂ ਪਕਾ ਜਾ, ਕਦੀ ਕੁਛ ਕਰ ਜਾ, ਕਦੀ ਕੁਛ ਕਰ ਜਾ। ਮਾਂ ਆਪਣੀ ਤਾਂ ਕੰਮ ਕਰਾਉਂਦੀ ਨੀ, ਸਾਰਾ ਕੰਮ ਤੇ ਤੇਰੇ ਨਾਲ ਕਰਾਉਂਦੀ ਆ। ਤੇਰੇ ਕੋਲ ਕਿੰਨਾ ਕੰਮ ਸਿੱਖ ਲਿਆ ਉਹਨੇ।
ਤੇ ਮਾਂ ਤੇ ਝਿੜਕਾਂ ਮਾਰਦੀ ਆ ਇੱਧਰ ਆਉਂਦੀ ਆ, ਉਹਨੂੰ ਖਲੋਣ ਨਹੀਂ ਦਿੰਦੀ। ਉਹ ਤੇ ਵੇਂਹਦੀ ਰਹਿੰਦੀ ਆ ਵੀ ਹੁਣ ਆਊਗੀ।
ਦਿਮਾਗ ਖਰਾਬ।
ਜਦੋਂ ਆਉਂਦੀ ਉਦੋਂ ਵੀ ਗਾਲਾਂ ਖਾਂਦੀ, ਜਦੋਂ ਜਾਂਦੀ ਉਦੋਂ ਵੀ ਗਾਲਾਂ ਖਾਂਦੀ ਵਿਚਾਰੀ।
ਉਹੋ ਤੇ ਗੱਲ ਵਾ, ਬੱਚਾ ਸਿੱਖੂਗਾ ਘਰ ਤੇ ਫੇਰ ਹੀ ਆ। ਬਗਾਨਾ ਧਨ ਆ, ਅਗਲੇ ਘਰ ਜਾਣਾ ਆ।
ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਕਿੱਦਾਂ ਦਾ ਦਿਮਾਗ ਵਾ, ਹਨਾ? ਬੰਦਾ ਇਹੋ ਸੋਚੇ ਵੀ ਬੱਚੇ ਤੇ ਮੇਰੇ ਹੀ ਰਹਿਣੇ ਆ, ਹੈਂ?
ਆਹੋ।
ਇਹ ਵੇਖ ਲੈ, ਫਿਰ ਵੀ ਪਤਾ ਨਹੀਂ ਕਿਹੜੀ ਗੱਲ ਦਾ ਸਾੜਾ ਵਾ ਵੀ ਉਹਦੇ ਨਾਲ ਕਰਦੀ ਆ, ਖਰੇ ਉਹਨੇ ਹੀ ਮਾਂ ਬਣ ਜਾਣਾ ਉਹਦੀ।
ਉਹ ਚੱਲ ਕੋਈ ਗੱਲ ਨਹੀਂ, ਐਵੇਂ ਟੈਨਸ਼ਨ ਨਹੀਂ ਲਈਦੀ ਹੁੰਦੀ, ਠੀਕ ਹੈ ਨਾ?
ਆਹ ਸੱਚ ਮੈਨੂੰ ਚੇਤਾ ਆਇਆ ਜੇ।
ਹੈਂ?
ਤੇ ਮਸਰਾਂ ਦੀ ਦਾਲ ਵੀ ਲੈ ਆਇਓ ਕਿਲੋ।
ਉਹ ਚੱਲ ਕੋਈ ਨਹੀਂ, ਮਸਰਾਂ ਦੀ ਦਾਲ ਦੀ ਕਿਹੜੀ ਗੱਲ ਵਾ, ਤੇ ਹੋਰ ਕੁਝ ਲਿਆਉਣਾ ਵਾ?
ਆਹੋ, ਲਿਆਉਣਾ ਨਹੀਂ ਹੋਰ? ਲਿਆਉਣ ਵਾਲਾ ਤੇ ਕਿੰਨਾ ਹੀ ਕੁਛ ਵਾ। ਤੁਸੀਂ ਤੇ ਨਾ ਮੈਨੂੰ ਚੇਤਾ ਹੀ ਭੁਲਾ ਦਿੰਦੇ ਕਾਹਲੀ ਕਰ ਕਰਕੇ। ਜਦੋਂ ਤਿਆਰ ਹੋ ਕੇ ਆਣ ਕੇ ਸਿਰ ਤੇ ਚੜ੍ਹ ਕੇ ਖਲੋ ਜਾਣਾ ਵਾ ਨਾ ਵੀ ਹੁਣ ਦੱਸ ਤੈਨੂੰ ਕੀ ਚਾਹੀਦਾ ਵਾ। ਬੰਦਾ ਪਹਿਲਾਂ ਅਮਨ ਚੈਨ ਨਾਲ ਬਹਿ ਕੇ ਸਲਾਹ ਕਰੇ ਵੀ ਕਿਹੜਾ ਕਿਹੜਾ ਸੌਦਾ ਮੁੱਕਾ ਵਾ, ਤੇ ਮੈਂ ਵੀ ਆਰਾਮ ਨਾਲ ਤੁਹਾਨੂੰ ਦੱਸਾਂ। ਤੁਸੀਂ ਵੀ ਇੰਨੀ ਕਾਹਲੀ ਕਰਦੇ ਜੇ ਵੀ ਮੇਰੇ ਵੀ ਦਿਮਾਗ ਚੋਂ ਗੱਲਾਂ ਨਿਕਲ ਜਾਂਦੀਆਂ ਵਾ।
ਉਹ ਦੱਸ ਦੇ, ਜਿਹੜਾ ਇੱਕ ਅੱਧਾ ਰਹਿ ਗਿਆ ਵਾ, ਫੇਰ ਰੌਲੀ ਪਊਗੀ ਘਰ 'ਚ।
ਤੇਲ ਲੈ ਆਇਓ, ਤੇਲ ਥੋੜਾ ਰਹਿ ਗਿਆ ਜੀ।
ਮੇਰੀ ਗੱਲ ਸੁਣ ਲਾ, ਉਹ ਦੋ ਤੋੜੇ ਪਏ ਆ, ਇੱਕ ਤੋੜਾ ਖੜ ਕੇ ਨਾ ਗੁਰਦਾਸਪੁਰ ਤੇ ਮੈਂ ਤੇਲ ਕਢਾ ਲਿਆਉਂਗਾ।
ਚੱਲ ਉਹ ਤੇ ਬਾਅਦ ਦੀ ਗੱਲ ਵਾ ਨਾ।
ਥੋੜਾ ਬਹੁਤਾ ਲੈ ਆਉਣਾ ਉਤਰਾ।
5 ਲੀਟਰ ਦੀ ਕੈਨੀ ਲਿਆਇਓ, ਥੋੜਾ ਬਹੁਤਾ ਨਾ ਲਿਆਇਓ। ਫਿਰ ਸਬਜ਼ੀ ਵੀ ਰੋਜ਼ ਮਿਸਤਰੀਆਂ ਨੂੰ ਚਾਹੀਦੀ ਆ। ਜੇ ਮਾੜੀ ਮੋਟਾ ਤੜਕਾ ਨਾ ਚੰਗਾ ਲੱਗੇ, ਅਗਲੇ ਨਾ ਬਗਾਨੇ ਥਾਂ ਜਾਣ ਵਾਲੇ, ਉਹਨੇ 20-20 ਗੱਲਾਂ ਕਰਨੀਆਂ ਵਾ ਵੀ ਸਬਜ਼ੀ ਚੰਗੀ ਨੀ ਦਿੰਦੇ।
ਗੱਲ ਤੇ ਤੇਰੀ ਠੀਕ ਆ।
ਆਹੋ, ਕੋਈ ਨਹੀਂ, 5 ਲੀਟਰ ਦੀ ਕੈਨੀ ਲੈ ਆਇਓ ਤੁਸੀਂ, ਠੀਕ ਆ?
ਚੱਲ ਠੀਕ ਆ ਫਿਰ।
ਆਹੋ, ਤੇ ਹੋਰ ਵੀ ਫਿਰ ਫੋਨ ਕਰ ਲਿਓ, ਮੈਨੂੰ ਹੁਣ ਚੇਤਾ ਭੁੱਲ ਗਿਆ।
ਮੈਨੂੰ ਆਪੇ ਕਰਦੀ ਚੇਤਾ, ਤੇ ਦੁਕਾਨ ਤੇ ਜਾਊਂਗਾ ਨਾ, ਤੇ ਉੱਥੇ ਜੋ ਮਰਜ਼ੀ ਲਿਖਾ ਦੀਂ, ਉਸ ਟਾਈਮ ਤੇ ਸਭ ਕੁਝ ਆ ਜਾਊਗਾ। ਤੇ ਮੁੜ ਕੇ ਮੈਨੂੰ ਮੇਰੇ ਘਰ ਆਣ ਕੇ ਕਪੱਤ ਨਾ ਮੇਰੇ ਨਾਲ ਕਰੀਂ।
ਓ ਚੰਗਾ ਬਾਬਾ, ਜਾਓ।
ਮੁੜ ਕੇ ਕਹਿਣਾ ਆਹ ਹੈ ਨਹੀਂ, ਉਹ ਹੈ ਨਹੀਂ, ਉਹ ਫਲਾਣੀ ਚੀਜ਼ ਲਿਆਉਣ ਵਾਲੀ।
ਇਹਨਾਂ ਦਾ ਵੀ ਕੋਈ ਹਾਲ ਨਹੀਂਗਾ, ਰੌਲੀ ਰਾਲੀ ਪਾ ਕੇ ਤੇ ਗਾਂਹ ਜਾਂਦੇ ਆ। ਦੱਸ, ਜੇ ਜਾਣਾ ਸੀ ਸ਼ਹਿਰ ਤੇ ਬੰਦਾ 5 ਮਿੰਟ ਪਹਿਲਾਂ, 10 ਮਿੰਟ ਪਹਿਲਾਂ ਬੰਦਾ ਦੱਸ ਦੇ ਵੀ ਮੈਂ ਤਿਆਰ ਹੋਣ ਲੱਗਾ ਵਾਂ ਤੇ ਤੂੰ ਮੈਨੂੰ ਸੌਦੇ ਦਾ ਦੱਸ ਦੇ। ਆਣ ਕੇ ਤੇ ਸਿਰ ਤੇ ਖੜੇ ਹੋ ਜਾਣਾ ਵਾ ਵੀ ਜਿਹੜਾ ਚੇਤਾ ਵੀ ਨਾ ਆਵੇ ਕਿਸੇ ਨੂੰ। ਚੱਲ ਮਨਾ, ਉੱਠ ਕੇ ਵੇਖ ਰਸੋਈ 'ਚ ਕੰਮ ਕੋਈ।
ਪੁੱਤ, ਜੇ ਨਿਆਣਿਆਂ ਦੇ ਲੈਣੇ ਆ ਨਾ, ਤੇ ਫਿਰ ਕੀ ਆ, ਜਿਹੜੀਆਂ ਭੂਆ ਹੁੰਦੀਆਂ ਵੀ ਮਾਵਾਂ ਹੀ ਹੁੰਦੀਆਂ। ਆਪਣੇ ਭੂਆ ਦਾ ਵੀ ਲਵੀਂ ਤੇ ਫੁੱਫੜ ਦਾ ਵੀ ਲਵੀਂ ਨਾਲ ਸੂਟ, ਤੇ ਸੋਹਣੇ ਲੀੜੇ ਲੈ ਕੇ ਬਣਾ ਕੇ ਫੇਰ ਜਾਈਂ ਮੇਰੀ ਧੀ।
ਕੋਈ ਗੱਲ ਨਹੀਂ ਮੰਮੀ, ਲੈ ਆਵਾਂਗੇ, ਨਾਲ ਤੁਸੀਂ ਨਾਲ ਹੀ ਚੱਲਿਓ ਹਾਂ।
ਚੱਲ ਕੋਈ ਨਹੀਂ, ਉਹ ਟਾਈਮ ਆਊਗਾ ਤੇ ਮੈਂ ਨਾਲ ਵੀ ਚੱਲ ਜੂੰਗੀ, ਮੈਂ ਤੈਨੂੰ ਕੱਲੀ ਨੂੰ ਥੋੜਾ ਘੱਲ ਦੇਣਾ ਵਾ। ਇਹ ਅਗਲੇ ਆਖਣਗੇ, ਸੱਸ ਨੇ ਕਿਤੇ ਮਾਸਾ ਵੀ ਸਿਆਣਪ ਨਹੀਂ ਵਰਤੀ ਹੈਗੀ, ਨਾਲ ਹੀ ਨਹੀਂ ਤੁਰੀ। ਕੋਈ ਨਹੀਂ, ਇੱਕ ਵਾਰੀ ਤੇ ਜਾਊਂਗੀ, ਮੁੜ ਕੇ ਗਾਂਹ ਤੁਸੀਂ ਆਪੇ ਇਕੱਲੇ ਚੱਲ ਜਾਇਆ ਕਰਨਾ।
ਤੇ ਦੱਸ ਮੰਮੀ, ਸਾਰੇ ਜਾਇਆ ਕਰਾਂਗੇ, ਤੁਸੀਂ ਇੱਥੇ ਕੱਲਿਆਂ ਨੇ ਘਰ ਕੀ ਕਰਨਾ ਵਾ?
ਚੱਲ ਪੁੱਤ, ਫਿਰ ਹੁਣ ਕੁੜੀ ਵੀ ਪੜ੍ਹਦੀ ਆ, ਉਹਦੇ ਕਰਕੇ ਮੈਨੂੰ ਘਰ ਬੱਝਣਾ ਪੈਂਦਾ।
ਕੋਈ ਗੱਲ ਨਹੀਂ।
ਤੇ ਹੁਣ ਜਾਵੇਂਗੀ ਨਾ ਜਦੋਂ ਵੀ, ਕਿੱਦਣ ਜਾਣਾ ਈ? ਅੱਜ ਜਾਣਾ ਵਾ ਸ਼ਹਿਰ ਕੱਪੜੇ ਬਣਾਉਣ ਕਿ ਕੱਲ ਜਾਣਾ, ਇਹ ਦੱਸ ਦੇ।
ਵੇਖਨੇ ਆ ਕਦੋਂ ਜਾਣਾ ਵਾ।
ਤੇ ਮੁੜ ਕੇ ਵੀ ਤੇ ਜਾਣਾ ਹੀ ਆ। ਅੱਜ ਸਗੋਂ ਠੰਡਾ ਵਾ, ਅੱਜ ਹੀ ਜਾ ਕੇ ਬਣਾ ਲਿਆਓ।
ਤੇ ਫਿਰ ਏਦਾਂ ਕਰੋ ਹਾਂ, ਤੁਸੀਂ ਵੀ ਚੱਲੋ ਹਾਂ ਨਾਲ, ਮੈਨੂੰ ਇੱਥੋਂ ਦਾ ਕਿਹੜਾ ਪਤਾ ਜੇ ਇੰਨਾ ਕੋਈ।
ਕੋਈ ਗੱਲ ਨਹੀਂ, ਜਿਹੜਾ ਤੇਰਾ ਘਰ ਵਾਲਾ ਉਹ ਬੜਾ ਚਲਾਕ ਆ, ਉਹਨੂੰ ਸਾਰਿਆਂ ਕੱਪੜਿਆਂ ਦਾ ਪਤਾ, ਜਨਾਨੀਆਂ ਵਾਲਿਆਂ ਦਾ ਵੀ ਤੇ ਬੰਦਿਆਂ ਵਾਲਿਆਂ ਦਾ ਵੀ।
ਚੱਲ ਕੋਈ ਨਹੀਂ ਮੰਮੀ, ਤੁਸੀਂ ਨਾਲ ਚੱਲਿਓ।
ਚੱਲ ਭੈਣਾ, ਮੈਂ ਨਾਲ ਹੀ ਚੱਲ ਜਾਂਗੀ। ਕਿੰਨਾ ਕੁ ਚਿਰ ਮੈਨੂੰ ਨਾਲ ਨਾਲ ਹੀ ਬੰਨ੍ਹੀ ਫਿਰਨਾ? ਲੋਕਾਂ ਦੀਆਂ ਤੇ ਨੂੰ ਕੁੜੀਆਂ ਆਂਹਦੀਆਂ ਨੇ ਵੀ ਸੱਸ ਨਾਲ ਨਾਲ ਤੁਰੀ ਰਹਿੰਦੀ, ਤੇ ਤੂੰ, ਮੈਂ ਸਗੋਂ ਆਹਨੀ ਘਰ ਰਹਿਣਾ, ਤੇ ਤੂੰ ਮੈਨੂੰ ਆਹਨੀ ਤੂੰ ਮੇਰੇ ਨਾਲ ਹੀ ਚੱਲ।
ਕੋਈ ਨਹੀਂ ਮੰਮੀ, ਜਿਹੜਾ ਜਿੱਦਾਂ ਕਹਿੰਦਾ ਹੋਊਗਾ ਕਹਿੰਦੇ ਰਹਿਣ ਦੋ, ਪਰ ਤੁਸੀਂ ਸਾਡੇ ਨਾਲ ਹੀ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਅੱਜ ਹੀ ਜਾ ਕੇ ਲੈ ਆਈਏ, ਕੰਮ ਕੁਮ ਕਰ ਲੈਨੀ ਆਨੀ ਆ।
ਕੰਮ ਕਿਹੜਾ ਵਾ, ਆਣ ਕੇ ਕਰ ਲਾਂਗੇ, ਦੋ ਫੁਲਕੇ ਹੀ ਬਣਾਉਣੇ ਆ। ਸਬਜ਼ੀ ਸੁਬਜੀ ਬਣੀ ਪਈ ਆ।
ਬਣੀ ਆ। ਚੱਲ ਫਿਰ ਜੇ ਜਾਣਾ ਹੀ ਹੈ ਨਾ, ਤੇ ਸਨੀ ਨਾਲ ਕੀਤੀ ਗੱਲ?
ਉਹਨਾਂ ਨਾਲ ਤਾਂ ਨਹੀਂ ਮੈਂ ਕੀਤੀ, ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਲੈਨੀ।
ਕੋਈ ਨਹੀਂ, ਉਹਨਾਂ ਨਾਲ ਮੈਂ ਕਰ ਲਾਂਗੀ, ਕੋਈ ਗੱਲ ਨੀ। ਉੱਠ ਫਿਰ, ਜੇ ਜਾਣਾ ਨਾ ਤੇ ਟਾਈਮ ਨਾਲ, ਮੁੜ ਕੇ ਨਾ ਤੈਨੂੰ ਪਤਾ ਹੀ ਆ, ਦਿਨ ਝੱਟ ਹੀ ਡੁੱਬ ਜਾਂਦਾ।
ਸਬਜ਼ੀ ਦੀ ਤਿਆਰੀ ਹੋਣ ਡਈ ਆ?
ਆਹ ਮੈਂ ਧਰ ਲਈ ਏ।
ਕੀ ਬਣਾਉਣ ਲੱਗੀ ਆਂ?
ਰਾਜਮਾਵਾਂ ਦੀ ਸਬਜ਼ੀ।
ਅੱਛਾ।
ਹਾਂਜੀ।
ਚੱਲ ਵਧੀਆ, ਹੁਣ ਤਾਂ ਵਾਹਵਾ ਦਿਨ ਹੀ ਹੋ ਗਏ ਸਗੋਂ ਉਹ ਸਬਜ਼ੀ ਬਣੀ ਨੂੰ, ਹੈਂ।
ਚੌਲ ਖਾਣੇ ਆ ਤੇ ਮੈਂ ਬਣਾ ਦਾਂ, ਤੇ ਜੇ ਨਹੀਂ ਖਾਣੇ ਤਾਂ ਵੀ ਦੱਸ ਦੋ।
ਥੋੜੇ ਜਿਹੇ ਬਣਾ ਲਈਂ, ਨਾਲ ਕੋਈ ਫੁਲਕੇ ਲਾ ਲਈਂ।
ਆਹ ਮੈਂ ਕਿਹਾ ਚੱਲ ਤੁਸੀਂ ਤੇ ਖਾ ਲੈਂਦੇ ਜੀ।
ਨਿਆਣੇ ਕਿੱਥੇ ਆ?
ਨਿਆਣੇ ਕੁੜੀ ਤੇ ਡਈ ਜੇ ਪੜ੍ਹਨ। ਤੇ ਦੂਜੇ ਜਿਹੜੇ ਆ ਦੋਵੇਂ ਉਹ ਗਏ ਜਰੀ ਕੁ ਸ਼ਹਿਰ ਨੂੰ, ਮੈਨੂੰ ਛੱਡਣ ਹੀ ਨਹੀਂ ਡਈ।
ਕਿਉਂ?
ਆਂਦੀ ਭੂਆ ਕੋਲ ਜਾਣਾ ਵਾ ਤੇ ਉਹਦੇ ਪੋਤੇ ਪੋਤੀਆਂ ਦੇ ਕੱਪੜੇ ਲੈ ਜਾਵਾਂਗੀ।
ਅੱਛਾ।
ਮੈਂ ਕਿਹਾ ਪੁੱਤ ਕਿੰਨਾ ਉਹਨਾਂ ਤੇਰਾ ਵਿਆਹ ਕੀਤਾ ਤੇ ਤੂੰ ਭੂਆ ਫੁੱਫੜ ਦੇ ਵੀ ਲੈ ਜੀਂ। ਤੇ ਮੈਨੂੰ ਆਂਦੀ ਵੀ ਮੈਂ ਕੱਲੀ ਨੇ ਨਹੀਂ ਜਾਣਾ, ਮੇਰੇ ਨਾਲ ਜਾ। ਉਹ ਤਾਂ ਤੁਸੀਂ ਨਹੀਂ ਘਰ, ਮੈਂ ਤੁਹਾਨੂੰ ਸਗੋਂ ਫੋਨ ਵੀ ਲਾਇਆ ਤੇ ਤੁਸੀਂ ਫੋਨ ਹੀ ਨਹੀਂ ਚੁੱਕਿਆ। ਓਦਾਂ ਭਾਈ ਮੈਨੂੰ ਜਾਣਾ ਹੀ ਪੈਂਦਾ, ਮੈਂ ਤੁਹਾਨੂੰ
ਫੋਨ ਕਿਤੇ ਸਾਇਲੈਂਟ ਹੋਇਆ ਸੀ, ਮੈਨੂੰ ਪਤਾ ਨਹੀਂ ਲੱਗਾ।
ਤੇ ਫਿਰ ਮੈਂ ਆਖਿਆ ਵੀ ਪੁੱਤ ਕੋਈ ਗੱਲ ਨਹੀਂ, ਤੁਸੀਂ ਆਪੇ ਹੀ ਲੈ ਆਓ ਜਿੱਦਾਂ ਦੇ ਵੀ ਲੈ ਆਓ।
ਉਹਨੂੰ ਕਹਿਣਾ ਤੈਨੂੰ ਜਿੱਦਾਂ ਦੇ ਚੰਗੇ ਲੱਗਦੇ ਆ ਲੈ ਆਈਂ, ਕੋਈ ਗੱਲ ਨਹੀਂ।
ਆਹੋ।
ਸਾਰੇ ਟੱਬਰ ਦੇ ਲੈ ਆ।
ਮੰਨੇ ਹੀ ਨਾ, ਆਖੇ ਮੈਂ ਤੇ ਜਾਣਾ ਨਹੀਂ, ਚੰਗੇ ਨਹੀਂ ਲੱਗੀਦਾ, ਮੰਮੀ ਮੇਰੇ ਨਾਲ ਜਾ।
ਚੰਗੇ ਨੂੰ ਕੋਈ ਆ ਜ਼ਿੰਮੇਵਾਰੀਆਂ ਸਾਂਭ ਹੋਣਗੇ ਸਗੋਂ।
ਤੇ ਹੋਰ ਮੈਂ ਤਾਂ ਕਹਿ ਤਾ ਸੀ, ਮੈਂ ਕਿਹਾ ਸਗੋਂ ਮੈਂ ਤੈਨੂੰ ਘੱਲਣ ਡਈ ਆ ਤੇ ਤੂੰ ਮੈਨੂੰ ਘੜੀ ਘੜੀ ਕਹੀ ਜਾਨੀ ਆ।
ਨਾਲੇ ਉਹਨੂੰ ਕਹਿਣਾ ਸੀ ਮੈਂ ਮਗਰੋਂ ਰੋਟੀ ਰਾਟੀ ਬਣਾ ਲਊਂਗੀ।
ਤੇ ਹੋਰ ਬਿਲਕੁਲ ਵੀ ਆਪਣੇ ਸਿਰ ਤੇ ਸੁੱਟ ਲਈਏ ਨਾ, ਫਿਰ ਨੂੰਹਾਂ ਵਿਚਾਰੀਆਂ ਦੇ ਦਿਲ 'ਚ ਹੁੰਦਾ ਵੀ ਵਿਆਹ ਕੇ ਸਾਨੂੰ ਲਿਆਂਦਾ ਵਾ ਤੇ ਸਾਨੂੰ ਕਿਸੇ ਪਾਸੇ ਨਹੀਂ ਜਾਣ ਦਿੰਦੇ। ਤੇ ਮੈਂ ਕਿਹਾ ਜਾਓ ਫਿਰੋ।
ਚੱਲ ਆਪਣੀ ਮਰਜ਼ੀ ਦੇ ਲੈ ਆਊਗੀ, ਮੁੜ ਕੇ ਕਹੂ ਤਾਂ ਨਾ।
ਕੱਲ ਨੂੰ ਗਲਤ ਨਾ ਮੈਨੂੰ ਕਰੂਗੀ, ਨਾਲੇ ਓਦਾਂ ਹੈ ਵੀ ਨੀ ਗੀ ਏਦਾਂ ਦੀ। ਠੰਡੇ ਸੁਭਾਅ ਦੀ ਆ, ਚੱਲ ਵਧੀਆ ਵਾ।
ਚੰਗੀ ਆ ਕੁੜੀ।
ਹੋਰ ਇੱਜ਼ਤ ਕਰਦੀ ਆ। ਤੇ ਚੱਲ ਜੇ ਉਹ ਕਰਦੀ ਆ ਤੇ ਮੈਂ ਵੀ ਆਹਨੀ ਆ ਚੱਲ ਕੀ ਲੋੜ ਆ, ਵਿਚਾਰੀ ਪਿੱਛੋਂ ਅੱਗੇ ਦੁਖੀ ਆ।
ਨਾਲੇ ਇਹਨਾਂ ਦੇ ਹੀ ਸਾਰਾ ਕੁਝ।
ਹੋਰ।
ਉਹ ਚੱਲ ਉਹਦੇ ਭੂਆ ਫੁੱਫੜ ਨੇ ਮੈਂ ਕਿਹਾ ਸਾਰਾ ਵਿਆਹ ਕੀਤਾ ਵਾ ਤੇ ਉਹ ਮਾਂ ਪਿਓ ਵਾਂਗੂ ਮਿਲਦੇ ਆ ਇਹਨੂੰ, ਹੈਨਾ। ਤੇ ਓਦਾਂ ਇਹ ਆ ਵੀ ਗਈ ਸੀ ਤੇ ਤੂੰ ਕਹਿਣਾ ਸੀ ਇੱਕ ਅੱਧਾ ਆਪਣਾ ਵੀ ਲੈ ਆਈਂ ਸੂਟ, ਚੱਲ ਗਈ ਯਾਰ।
ਮੁੰਡੇ ਨੂੰ ਮੈਂ ਪੱਕੀ ਕਰਤੀ।
ਹਾਂ।
ਮੈਂ ਕਿਹਾ ਚੱਲ ਉਹ ਤੇ ਨਿਆਣੀ ਆ, ਤੇ ਮੈਂ ਇਹਨੂੰ ਆਪ ਹੀ ਲੈ ਦੀਂ ਜਿਹੜੀ ਚੀਜ਼ ਨੂੰ ਜੀ ਕਰੇ।
ਆਹੋ।
ਹੋਰ ਮੈਂ ਇਹਨਾਂ ਤੇ ਪੈਸੇ ਘੁੱਟ ਘੁੱਟ ਰੱਖਦਾ ਰਹੇ ਵੀ ਮੈਂ ਬਚਾ ਲਾਂ, ਬਚਾ ਲਾਂ ਥੋੜਾ ਜਿਹਾ ਸਾਡਾ ਮੁੰਡਾ
ਉਹ ਚੱਲ ਇਹਨਾਂ ਜੋਗਾ ਹੀ ਆ ਸਾਰਾ ਕੁਝ।
ਹੋਰ।
ਅਸੀਂ ਕਿਹੜੇ ਹਿੱਕ ਤੇ ਰੱਖ ਕੇ ਖਾਂਦੇ ਆ।
ਚੱਲ ਕੋਈ ਨਹੀਂ, ਆਹੋ ਤਾਂ ਟਾਈਮ ਆ ਜੇ ਹੁਣ
ਵਰਤਣ ਖਰਚਣ, ਰੋਟੀ ਪਾਣੀ ਖਾਣ ਵਧੀਆ ਤੇ ਰੱਬ ਰੱਬ ਕਰਨ, ਹੋਰ ਇੱਥੇ ਕੀ ਰੱਖਿਆ ਵਾ।
ਚਲੋ ਵਧੀਆ ਜੋ ਰੱਬ ਕਰਦਾ ਵਾ, ਜਿੱਦਾਂ ਦੇ ਅਸੀਂ ਆ ਓਦਾਂ ਦੀ ਸਾਨੂੰ ਕੁੜੀ ਮਿਲ ਗਈ।
ਹੋਰ ਚੱਲ ਲਾ ਲਾ ਫਿਰ ਤੜਕਾ ਤੁੜਕਾ।
ਮੈਂ ਜਾਵਾਂ, ਥੋੜਾ ਲਸਣ ਵੀ ਛਿੱਲਣਾ ਸੀ।
ਮੀਂਹ ਵੀ ਆਉਣ ਵਾਲਾ ਈ ਓ।